ਬਿਲਕੁਲ, ਗਹਿਰੀ ਭਾਗੀ ਦਾ ਪਹਿਲਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਪੰਜ ਚੀਜ਼ਾਂ ਤੇ ਫੋਕਸ ਕੀਤਾ ਗਿਆ ਹੈ। ਪਹਿਲੀ ਚੀਜ਼ ਫੋਕਸ ਇਹ ਹੈ ਕਿ ਜਿਹੜੇ ਵੀ ਪ੍ਰਵਾਸੀ ਨੇ ਪਿੰਡ ਦੇ ਵਿੱਚ ਨਹੀਂ ਰਹਿਣਗੇ, ਪਿੰਡ ਦੇ ਵਿੱਚ ਜਗ੍ਹਾ ਨਹੀਂ ਖਰੀਦਣ ਦਿੱਤੀ ਜਾਏਗੀ। ਦੂਸਰਾ ਵੱਡਾ ਸਵਾਲ ਕਹਿ ਰਿਹਾ ਕਿ ਵੋਟ ਹੈ ਜਿਹੜੀ ਉਹ ਪਿੰਡ ਦੇ ਵਿੱਚ ਨਹੀਂ ਬਣਨ ਦੇਵਾਂਗੇ, ਸ਼ਨਾਖਤੀ ਕਾਰਡ ਨਹੀਂ ਬਣਨ ਦੇਵਾਂਗੇ ਔਰ ਕਹਿ ਰਹੇ ਕਿ ਜਿਹੜਾ ਵੀ ਪ੍ਰਵਾਸੀ ਤੋਂ ਕੰਮਕਾਜ ਕਰਵਾਏਗਾ, ਉਹ ਇਸ ਨੂੰ ਖੇਤ ਦੇ ਵਿੱਚ ਹੀ ਰੱਖੇਗਾ। ਔਰ ਪੰਜਵੀਂ ਚੀਜ਼ ਹੈ ਜਿਹੜੀ ਪੁਲਿਸ ਵੈਰੀਫਿਕੇਸ਼ਨ। ਹਾਲਾਂਕਿ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਵੀ ਹੈ, ਕਿਉਂਕਿ ਇਸ ਤਰ੍ਹਾਂ ਦੇ ਲੋਕ ਕਈ ਵਾਰੀ ਬੈਕਗ੍ਰਾਉਂਡ ਕ੍ਰਿਮੀਨਲ ਹੁੰਦੀ ਹੈ ਔਰ ਉਹ ਲੋਕ ਕਿਤੇ ਨਾ ਕਿਤੇ ਆ ਕੇ ਲਾਅ ਐਂਡ ਆਰਡਰ ਦਾ ਮਾਹੌਲ ਨਾ ਖਰਾਬ ਕਰਨ। ਪਰ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਤੋਂ ਦੋ ਤਿੰਨ ਚੀਜ਼ਾਂ ਹੋਰ ਦੇਖਣ ਨੂੰ ਮਿਲੀਆਂ ਨੇ। ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਪ੍ਰਵਾਸੀਆਂ ਨੂੰ ਆ ਕੇ ਟਾਰਗੇਟ ਕਰਦੇ ਨੇ, ਰੇਹੜੀਆਂ ਦੇ ਉੱਪਰ ਆ ਕੇ ਉਹਨਾਂ ਦੀਆਂ ਰੇਹੜੀਆਂ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਕਿਤੇ ਨਾ ਕਿਤੇ ਵੀਡੀਓ ਕੱਲ੍ਹ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਬਠਿੰਡਾ ਪੁਲਿਸ ਹੈ ਉਹ ਐਕਸ਼ਨ ਦੇ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ। ਬਠਿੰਡਾ ਪੁਲਿਸ ਦੇ ਵੱਡੇ ਅਧਿਕਾਰੀ ਨੇ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਹੈ, ਕਿਸੇ ਨੂੰ ਵੀ ਹੱਥ ਦੇ ਕੇ ਲੈ ਨਹੀਂ ਦਿੱਤਾ ਜਾਏਗਾ। ਤਾਂ ਕਰਕੇ ਜ਼ਿਆਦਾ ਗੱਲਬਾਤ ਦੇ ਲਈ ਬਠਿੰਡਾ ਪੁਲਿਸ ਦੇ ਐਸਪੀ ਸਿਟੀ ਮੇਰੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਮਾਹੌਲ ਕੀ ਬਣਦਾ ਜਾ ਰਿਹਾ ਹੈ? ਕੱਲ੍ਹ ਤੋਂ ਇੱਕ ਵੀਡੀਓ ਵਾਇਰਲ ਹੋ ਰਹੀਆਂ ਨੇ ਪ੍ਰਵਾਸੀਆਂ ਦੇ ਖਿਲਾਫ, ਕਹਿ ਰਹੇ ਕਿ ਜ਼ਬਰਦਸਤੀ ਰੇਹੜੀਆਂ ਬੰਦ ਕਰੋ। ਪੁਲਿਸ ਕਿਵੇਂ ਦੇਖਦੀ ਹੈ ਇਸ ਨੂੰ ਪਹਿਲਾਂ ਤਾਂ?
ਇਸ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਬਠਿੰਡਾ ਪੁਲਿਸ ਵੱਲੋਂ ਸਾਡੇ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ। ਜਿਹੜਾ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਜਿਹੜੇ ਨੌਜਵਾਨ ਸੀਗੇ, ਕੁਝ ਰੇਹੜੀ ਵਾਲੇ ਨੂੰ ਬੰਦ ਕਰਨ ਵਾਸਤੇ ਕਹਿ ਰਹੇ ਸੀਗੇ। ਉਸ ਤੇ ਕਾਰਵਾਈ ਕਰਦਿਆਂ ਹੋਇਆਂ ਸਾਡੇ ਥਾਣਾ ਕਨਾਲ ਕਲੋਨੀ ਦੇ ਐਸਐਚਓ ਸਾਹਿਬ ਵੱਲੋਂ ਜਿਹੜੇ ਇਹ ਵੀਡੀਓ ਦੇ ਵਿੱਚ ਬੰਦੇ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ। ਉਸ ਦੇ ਵਿੱਚੋਂ ਇੱਕ ਬੰਦੇ ਨੂੰ ਜਿਹੜਾ ਹੈਗਾ ਅੱਜ ਅਸੀਂ ਕੱਲ੍ਹ ਰਾਉਂਡ ਅਪ ਕਰ ਲਿਆ ਸੀਗਾ। ਇਹ ਬੰਦਾ ਬੀੜ ਤਲਾਬ ਦਾ ਰਹਿਣ ਵਾਲਾ ਹੈ ਤੇ ਇਹ ਜਿਹੜਾ ਹੈਗਾ ਕੱਲ੍ਹ ਇਹ ਗਏ ਸੀਗੇ, ਇਸ ਦੇ ਨਾਲ 4-5 ਸਾਥੀ ਹੋਰ ਸੀਗੇ। ਸੋ ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਰਾਉਂਡ ਅਪ ਕਰਨ ਵਾਸਤੇ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਤੇ ਕਰਕੇ ਜਿਹੜੇ ਵੀ ਬੰਦੇ ਇਦਾਂ ਦੇ ਕਿਸੇ ਨੂੰ ਨਜਾਇਜ਼ ਧਮਕਾਉਣਗੇ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਨਗੇ, ਤਾਂ ਉਹਨਾਂ ਨੂੰ ਕਲੀਅਰ ਮੈਸੇਜ ਹੈ ਕਿ ਉਹਨਾਂ ਦੇ ਖਿਲਾਫ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਊਗਾ। ਕਿਸੇ ਨੂੰ ਵੀ ਇਹ ਜਿਹੜਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਹਰੇਕ ਨੂੰ ਕੰਮ ਕਰਨ ਦਾ ਹੱਕ ਹੈਗਾ। ਜਿਹੜਾ ਵੀ ਬੰਦਾ ਇਦਾਂ ਦੀ ਨਜਾਇਜ਼ ਕਿਸੇ ਨੂੰ ਧਮਕਾਊਗਾ ਜਾਂ ਕੋਈ ਪੰਗਾ ਲਊਗਾ, ਤਾਂ ਉਸ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਜੇ ਪਿੰਡਾਂ 'ਚ ਕਹਿ ਰਹੇ ਆ ਮਤੇ ਪਾਉਣ ਲੱਗ ਗਏ ਆ, ਕਹਿੰਦੇ ਕਿ ਪਿੰਡ 'ਚ ਨਹੀਂ ਰਹਿਣ ਦੇਣਾ, ਪਿੰਡ ਦੇ ਵਿੱਚ ਆਧਾਰ ਕਾਰਡ ਨਹੀਂ ਬਣਨ ਦੇਣਾ, ਵੋਟ ਨਹੀਂ ਬਣਨ ਦੇਣੀ, ਜਦ ਕਿ ਸੰਵਿਧਾਨ ਸਾਨੂੰ ਰਾਈਟ ਦਿੰਦਾ ਹੈ ਵੋਟ ਬਣਾਉਣ ਦਾ, ਰਹਿਣ ਦਾ, ਜ਼ਮੀਨ ਖਰੀਦਣ ਦਾ, ਪਰ ਇਹ ਪਿੰਡ ਵਾਲੇ ਤਾਂ ਕਹਿ ਰਹੇ ਅਸੀਂ ਖਰੀਦਣ ਨਹੀਂ ਦੇਣਾ।
ਦੇਖੋ, ਜਿਹੜੀ ਇਹਦੇ ਵਿੱਚ ਅਸੀਂ ਵੀ ਸਾਰਿਆਂ ਨੂੰ, ਪਬਲਿਕ ਨੂੰ ਅਸੀਂ ਅਪੀਲ ਕਰਾਂਗੇ ਕਿ ਜਿਹੜੀ ਸਭ ਤੋਂ ਮੇਨ ਚੀਜ਼ ਹੈਗੀ ਹੈ ਕਿ ਜਿਹੜਾ ਵੀ ਬੰਦਾ ਜੋ ਕਨਸਟੀਟਿਊਸ਼ਨਲ ਰਾਈਟਸ ਹੈਗੇ ਨੇ, ਕਿਸੇ ਦੇ ਰਾਈਟਸ ਨੂੰ ਜਿਹੜਾ ਹੈਗਾ ਮਤਲਬ ਉਹਦੇ ਵਿੱਚ ਦਖਲ ਦੇਣ ਦਾ ਅਧਿਕਾਰ ਕਿਸੇ ਨੂੰ ਨਹੀਂ ਹੈਗਾ। ਹਾਂ, ਜੇਕਰ ਕੋਈ ਬੰਦਾ ਉਹਨਾਂ ਨੂੰ ਲੱਗਦਾ ਕਿ ਇਹ ਸ਼ੱਕੀ ਹੈਗਾ ਜਾਂ ਕਿਸੇ ਕਈ ਵਾਰੀ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਬੰਦਾ ਇਨਵੋਲਵ ਹੁੰਦਾ ਜਾਂ ਆਪਣੀ ਜਗ੍ਹਾ ਤੋਂ ਛੱਡ ਕੇ ਦੂਜੀ ਜਗ੍ਹਾ ਚਲਾ ਜਾਂਦਾ ਹੈ, ਤਾਂ ਉਹ ਕਈ ਵਾਰੀ ਕਿਸੇ ਤੇ ਸ਼ੱਕ ਹੈਗਾ, ਤਾਂ ਉਸ ਸੰਬੰਧੀ ਤੁਰੰਤ ਪੁਲਿਸ ਨੂੰ ਸੂਚਨਾ ਦਿਓ ਕਿ ਸਾਨੂੰ ਇਸ ਬੰਦੇ ਦੇ ਉੱਤੇ ਜਿਹੜਾ ਹੈਗਾ ਸ਼ੱਕ ਹੈਗਾ। ਉਹਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਸਾਡੇ ਵੱਲੋਂ ਕੀਤੀ ਜਾਵੇਗੀ। ਪਹਿਲਾਂ ਵੀ ਜਿਹੜਾ ਹੈਗਾ ਜਿਹੜੇ ਕਿਰਾਏ ਦੇ ਉੱਪਰ ਰਹਿੰਦੇ ਨੇ ਜਾਂ ਕੋਈ ਬੰਦੇ ਜਿਹੜੇ ਕਿਸੇ ਕੰਮਕਾਰ ਦੇ ਉੱਤੇ ਲੱਗੇ ਹੋਏ ਨੇ, ਉਹਦੇ ਵਿੱਚ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ, ਉਹਨਾਂ ਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜਾ ਹੈਗਾ ਅੱਗੇ ਉਹਨਾਂ ਨੂੰ ਅਲਾਉ ਕੀਤਾ ਜਾਂਦਾ। ਤੇ ਪਰ ਨਾਲ ਹੀ ਇਹ ਵੀ ਹੈਗਾ ਵੀ ਇਸ ਚੀਜ਼ ਨੂੰ ਯੂਜ਼ ਕਰਕੇ ਕੋਈ ਬੰਦਾ ਮਤਲਬ ਇਸ ਸਿਚੁਏਸ਼ਨ ਦਾ ਫਾਇਦਾ ਉਠਾ ਕੇ ਕਈ ਵਾਰੀ ਕਿ ਜਿਵੇਂ ਰੇਹੜੀ ਵਾਲਿਆਂ ਨੂੰ ਧਮਕਾ ਰਹੇ ਨੇ ਜਾਂ ਉਹ ਕਰ ਰਹੇ ਨੇ, ਉਹ ਚੀਜ਼ ਗਲਤ ਹੈਗੀ ਹੈ। ਇਸ ਨੂੰ ਬਿਲਕੁਲ ਵੀ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਵੀ ਬੰਦਾ ਇਦਾਂ ਦੀ ਕਿਸੇ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਊਗਾ ਤਾਂ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਕੱਲ ਵੀ ਜਿਹੜੇ ਬੰਦੇ ਸੀਗੇ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਪ੍ਰੀਵੈਂਟਿਵ ਜਿਹੜਾ ਐਕਸ਼ਨ ਉਸ ਦੇ ਉੱਪਰ ਲਿਆ ਹੈ ਤੇ ਬਾਕੀ ਫਰਦਰ ਅਸੀਂ ਵੀ ਪੁੱਛਗਿੱਛ ਕਰ ਰਹੇ ਹਾਂ ਕਿ ਉਹਨਾਂ ਦਾ ਮਕਸਦ ਕੀ ਸੀਗਾ, ਕੋਈ ਬੰਦਾ ਉਹਨੂੰ ਉਕਸਾ ਰਿਹਾ ਸੀਗਾ ਜਾਂ ਖੁਦ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਉਹਨਾਂ ਨੇ ਇਹ ਡਿਸੀਜਨ ਲਿਆ ਇੱਦਾਂ ਕਰਨ ਦਾ।
ਸਰ, ਕਿੰਨੇ ਕੁ ਬੰਦੇ ਜਿਹੜੇ ਹਿਰਾਸਤ ਚ ਲਏ ਨੇ ਔਰ ਕਿੰਨੀਆਂ ਕੁ ਵੀਡੀਓ ਪਾ ਚੁੱਕੇ ਨੇ? ਬਠਿੰਡਾ ਦੇ ਤਿੰਨ ਚਾਰ ਵੀਡੀਓ ਦੇਖ ਰਿਹਾ ਸੀਗਾ, ਥ੍ਰੈਟ ਕਰ ਰਹੀ ਸੀ। ਇੱਕ ਬੰਦਾ ਤਾਂ ਇਹ ਵੀ ਕਹਿ ਰਿਹਾ ਸੀ ਕਿ ਮੈਂ ਪਹਿਲਾਂ ਭਈਏ ਦਾ ਮਰਡਰ ਕਰਕੇ ਆਇਆਗਾ। ਇਸ ਤਰ੍ਹਾਂ ਦੀ ਜਦੋਂ ਵੀਡੀਓ ਪਾਉਂਦੇ ਆ, ਪੈਨਿਕ ਕਿੰਨਾ ਕ੍ਰੀਏਟ ਹੁੰਦਾ ਹੈ ਮਾਹੌਲ ਦੇ?
ਔਰ ਡੈਫੀਨਿਟਲੀ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਵੀ ਕੋਈ ਇਦਾਂ ਦੀ ਗਲਤ ਇਨਫੋਰਮੇਸ਼ਨ ਸ਼ੇਅਰ ਕਰਦਾ ਜਾਂ ਗਲਤ ਵੀਡੀਓ ਪਾਉਂਦਾ, ਤਾਂ ਡੈਫੀਨਿਟਲੀ ਜਿਹੜੇ ਲੋਕਾਂ ਦੇ ਉੱਪਰ ਇਸ ਚੀਜ਼ ਦਾ ਮਾੜਾ ਪ੍ਰਭਾਵ ਪੈਂਦਾ। ਅਸੀਂ ਇਹਨਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਦਾਂ ਦੀ ਜਿਹੜੀਆਂ ਅਫਵਾਹਾਂ ਹੈਗੀਆਂ, ਉਹਦੇ ਤੇ ਵਿਸ਼ਵਾਸ ਨਹੀਂ ਕਰਨਾ, ਇਹਨਾਂ ਨੂੰ ਬਿਲਕੁਲ ਵੀ ਜਿਹੜੀ ਹੈਗੀ ਤਰਜੀਹ ਨਹੀਂ ਦੇਣੀ। ਜਿਹੜਾ ਇਹ ਕੱਲ ਤਿੰਨ ਚਾਰ ਜਗ੍ਹਾ ਦੇ ਉੱਪਰ ਜਿਹੜਾ ਇਹਨਾਂ ਨੇ ਇਦਾਂ ਧਮਕਾਇਆ ਹੈਗਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਉਹਦੇ ਵਿੱਚ ਇੱਕ ਬੰਦਾ ਜਿਹੜਾ ਸੀਗਾ ਜੀਤਪਾਲ, ਇਹ ਬੀੜ ਤਲਾਬ ਦਾ ਰਹਿਣ ਵਾਲਾ ਸੀਗਾ ਤੇ ਇੱਥੇ ਕਲਾਲ ਕਲੋਨੀ ਦੇ ਵਿੱਚ ਆਰਐਮਪੀ ਡਾਕਟਰ ਦਾ ਕੰਮ ਕਰਦਾ। ਇਸ ਲਈ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਅਸੀਂ ਲਿਆ ਹੈ ਤੇ ਬਾਕੀ ਜਿਹੜੇ ਇਹਦੇ ਨਾਲ ਸੀਗੇ, ਉਹਨਾਂ ਨਾਲ ਵੀ ਅਸੀਂ ਸਾਡੀ ਟੀਮ ਜਿਹੜੀ ਹੈਗੀ ਲੱਗੀ, ਉਹਨਾਂ ਨੂੰ ਬੁਲਾ ਰਹੇ ਹਾਂ ਤੇ ਉਹਨਾਂ ਤੋਂ ਵੀ ਜਿਹੜਾ ਸਾਡਾ ਮੇਨ ਮਕਸਦ ਹੈਗਾ ਕਿ ਮੋਟਿਵ ਕੀ ਸੀ ਇਹਨਾਂ ਦਾ, ਕਾਰਨ ਕੀ ਸੀਗਾ, ਕਿਉਂ ਇਹਨਾਂ ਨੇ ਕੀਤਾ, ਕੀ ਇਹਨਾਂ ਨੇ ਵੋਲੰਟਰਲੀ ਕੀਤਾ ਜਾਂ ਕਿਸੇ ਨੇ ਇਹਨਾਂ ਨੂੰ ਜਿਹੜਾ ਹੈਗਾ ਕਿਹਾ ਸੀਗਾ ਇਦਾਂ ਕਰਨ ਵਾਸਤੇ।
ਬਿਲਕੁਲ, ਐਸਪੀ ਸਿਟੀ ਨੇ ਦੱਸ ਰਿਹਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣ ਦਿੱਤਾ ਜਾਏਗਾ। ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਿਹੜੇ ਕੱਲ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਸੀ। ਹਾਲਾਂਕਿ ਪੁਲਿਸ ਐਕਸ਼ਨ ਮੋਡ ਦੇ ਵਿੱਚ ਬਿਲਕੁਲ ਨਜ਼ਰ ਆ ਰਹੀ ਹੈ, ਪਰ ਪਿੰਡਾਂ ਦੇ ਵਿੱਚ ਲਗਾਤਾਰ ਮਤੇ ਪਾਏ ਜਾ ਰਹੇ ਨੇ। ਪਿੰਡਾਂ ਵਿੱਚ ਕਹਿ ਰਹੇ ਆ ਕਿ ਪ੍ਰਵਾਸੀਆਂ ਦੇ ਖਿਲਾਫ ਮਤੇ ਪਾ ਰਹੇ। ਹਾਲਾਂਕਿ ਕਾਨੂੰਨੀ ਇਸ ਚੀਜ਼ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ। ਹਾਲਾਂਕਿ ਡੀਸੀ ਬਠਿੰਡਾ ਦੇ ਨਾਲ ਵੀ ਸਾਡੀ ਕੱਲ ਗੱਲਬਾਤ ਹੋਈ ਸੀ, ਉਹ ਵੀ ਕਹਿ ਰਹੇ ਸੀ ਕਿ ਕਾਨੂੰਨੀ ਇਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਬਾਤਾਂ ਨਹੀਂ ਕਰ ਸਕਦੇ, ਕਾਨੂੰਨੀ ਇਸ ਤਰ੍ਹਾਂ ਦੇ ਮਤੇ ਹੈ ਉਹ ਤੁਸੀਂ ਨਹੀਂ ਪਾ ਸਕਦੇ ਜੀ।